ਇੰਨੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਟ੍ਰੈਂਡ ਬੜਾ ਚੱਲ ਰਿਹਾ, ਸ਼ੰਮੀ ਸਾਗਰ ਦਾ 10 ਸਾਲ ਪੁਰਾਣਾ ਗਾਣਾ, ਜਿਹਦੀ ਇੱਕ ਲਾਈਨ ਹੈ ਕਿ ਸਾਗਰ ਦੀ ਵਹੁਟੀ ਲੈਂਦੀ Indica ਚਲਾ। ਜਦੋਂ ਵੀ ਇੰਸਟਾਗ੍ਰਾਮ ਜਾਂ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਅਸੀਂ ਓਪਨ ਕਰਦੇ ਹਾਂ ਤਾਂ ਇਸ ਗਾਣੇ ਦੀਆਂ ਵੀਡੀਓਜ਼ ਹੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇਸ ਚੱਲਦੇ ਟ੍ਰੈਂਡ 'ਚ ਹੁਣ ਰਾਜਵੀਰ ਜਵੰਡੇ ਨੇ ਵੀ ਹਿੱਸਾ ਭਰ ਲਿਆ। ਪਹਿਲਾਂ ਨਿਮਰਤ ਖਹਿਰਾ ਨੇ ਵੀ ਇਸ ਗਾਣੇ ਦੇ ਲਾਲ ਮਰੂਤੀ 'ਚ ਬਹਿ ਕੇ ਵੀਡੀਓ ਬਣਾਈ ਸੀ ਤੇ ਹੁਣ ਰਾਜਵੀਰ ਜਵੰਡੇ ਨੇ ਵੀ ਚੱਲਦੇ ਅਖਾੜੇ ਵਿੱਚ ਅਨੋਖੇ ਤਰੀਕੇ ਨਾਲ ਵੀਡੀਓ ਬਣਾਈ ਹੈ। ਚੱਲਦੇ ਅਖਾੜੇ ਦੇ ਵਿੱਚ ਜਵੰਡੇ ਨੇ ਵੀ ਗਾਤਾ ਸਾਗਰ ਦੀ ਵਹੁਟੀ ਤੇ ਗਾਣਾ। ਆਓ ਲੈ ਚੱਲਦੇ ਹਾਂ ਰਾਜਵੀਰ ਜਵੰਡੇ ਦੀ ਇੱਕ ਛੋਟੀ ਜਿਹੀ ਕਲਿੱਪ ਦੇ ਵੱਲ।
ਮਜਬੂਰੀ ਮੈਨੂੰ ਇਮੀਡੀਏਟਲੀ
ਰਾਜਵੀਰ ਜਵੰਡੇ ਦੀ ਇਹ ਛੋਟੀ ਜਿਹੀ ਕਲਿੱਪ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ। ਇਸ ਗਾਣੇ ਨੂੰ ਆਏ ਨੂੰ 10 ਸਾਲ ਹੋ ਗਏ ਇਹ ਗਾਣਾ, ਪਰ ਅੱਜ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਬੜਾ ਵੱਡਾ ਟ੍ਰੈਂਡ ਸੈੱਟ ਕਰਤਾ ਇਸ ਗਾਣੇ ਨੇ। ਹਰੇਕ ਇੰਸਟਾਗ੍ਰਾਮ ਵਾਲਾ ਰੀਲਾਂ ਬਣਾ ਰਿਹਾ। ਨਿਮਰਤ ਖਹਿਰਾ ਦੀ ਇਸ ਗਾਣੇ ਵਾਲੀ ਵੀਡੀਓ ਨੂੰ ਵੀ ਕਾਫੀ ਜ਼ਿਆਦਾ ਲੋਕ ਪਿਆਰ ਕਰ ਰਹੇ ਨੇ। ਤੁਹਾਡੇ ਕੀ ਵਿਚਾਰ ਨੇ ਇਸ ਗਾਣੇ ਦੇ ਬਾਰੇ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਵਸ਼ੀਕਰਨ ਸਿਰਫ 3 ਘੰਟੇ ਦੇ ਵਿੱਚ, ਮੀਆਂ ਰਹਿਮਤ ਖਾਨ। ਇੱਕ ਕਾਲ ਬਦਲ ਸਕਦੀ ਹੈ ਤੁਹਾਡੀ ਜ਼ਿੰਦਗੀ। ਵਿਦੇਸ਼ ਦੇ ਵਿੱਚ ਨੌਕਰੀ ਹੋਵੇ ਚਾਹੇ ਪੀਆਰ ਦੀ ਸਮੱਸਿਆ, ਸਾਲਾਂ ਤੋਂ ਅਟਕਿਆ ਕੰਮ ਇੱਕ ਵਾਰ ਦੇ ਵਿੱਚ ਹੀ ਪਾਓ ਸਮਾਧਾਨ। ਵਸ਼ੀਕਰਨ, ਪਿਆਰ ਦੇ ਵਿੱਚ ਧੋਖਾ, ਲਵ ਮੈਰਿਜ, ਮਨਚਾਹਿਆ ਪਿਆਰ, ਸ਼ਾਦੀ ਦੇ ਵਿੱਚ ਰੁਕਾਵਟ, ਤਲਾਕ ਤੇ ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਅਣਬਣ, ਲਾਟਰੀ ਹੋਵੇ 649 ਜਾਂ ਲਾਟੋ ਮੈਕਸ, ਕਾਲ ਕਰੋ 9815526516। ਸਾਰਿਆਂ ਤੋਂ ਪਹਿਲਾਂ ਕੰਮ ਕਰਨ ਦਾ ਦਾਅਵਾ।